ਵਿਦੇਸ਼ 'ਚ ਗਿਆਰਾਂ ਪੰਜਾਬੀਆਂ ਦੇ ਨਾਲ ਵਾਪਰਿਆ ਦਰਦਨਾਕ ਭਾਣਾ, ਇੱਕੋ ਥਾਂ ਤੇ ਨਿਕਲੇ ਸਾਰਿਆਂ ਦੇ ਸਾਹ, ਸੁੱਤੇ ਹੀ ਰਹਿ ਗਏ ਵਿਚਾਰੇ। ਹੁਣ ਇੱਥੇ ਪੰਜਾਬ 'ਚ ਮਾਵਾਂ ਦਾ ਰੋ ਰੋ ਬੁਰਾ ਹਾਲ। ਜੀ ਹਾਂ, ਵਿਦੇਸ਼ ਦੇ ਵਿੱਚ ਜਾਰਜੀਆ 'ਚ ਪੰਜਾਬੀਆਂ ਦੇ ਨਾਲ ਬੇਹੱਦ ਦਰਦਨਾਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਕੁੱਲ ਉੱਥੇ ਬਾਰਾਂ ਲੋਕ ਮਾਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਪੰਜਾਬੀ ਨੇ ਅਤੇ ਇੱਕ ਉਸ ਦੇ ਵਿੱਚ ਮ੍ਰਿਤਕ ਜੋ ਹੈ ਉਹ ਖੰਨਾ ਦਾ ਰਹਿਣ ਵਾਲਾ ਹੈ, ਸਮੀਰ ਕੁਮਾਰ, ਜਿਸ ਦੀ ਮੌਤ ਦੀ ਖਬਰ ਜਦੋਂ ਘਰ ਪਹੁੰਚੀ ਤਾਂ ਘਰ ਦੇ ਵਿੱਚ ਸੱਥਰ ਵਿਛ ਗਏ ਅਤੇ ਕੀਰਨੇ ਪੈਣੇ ਸ਼ੁਰੂ ਹੋ ਗਏ। ਘਰ ਵਾਲਿਆਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਤਸਵੀਰਾਂ ਦੇਖੋ ਅਤੇ ਪਰਿਵਾਰ ਤੋਂ ਜਾਣੋ ਕਦੋਂ ਉਸ ਦੇ ਨਾਲ ਗੱਲਬਾਤ ਹੋਈ ਸੀ ਅਤੇ ਕੀ ਪੂਰਾ ਮਾਮਲਾ ਸੀ।
ਸਰ, ਮੇਰਾ ਭਰਾ ਨਾ ਜੋਰਜੀਆ ਦੇ ਵਿੱਚ ਕੰਮ ਕਰਨ ਗਿਆ ਸੀ। ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ, ਕਿ ਅਰਬੀ ਇੰਡੀਅਨ ਅਰਬੀ ਇੱਕ ਰੈਸਟੋਰੈਂਟ ਦੇ ਵਿੱਚ ਨਾ, ਉਹ ਰੈਸਟੋਰੈਂਟ ਦੇ ਵਿੱਚ ਨਾ ਚੌਦਾਂ ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। ਚੌਦਾਂ ਤਰੀਕ ਰਾਤ ਨੂੰ ਉੱਥੇ ਜੀ ਜਨਰੇਟਰ ਵਗੈਰਾ, ਹੀਟਰ ਵਗੈਰਾ ਲਾ ਕੇ ਸੁੱਤੇ ਹੋਣੇ ਕੋਈ, ਉਹ ਰਾਤ ਨੂੰ ਸੁੱਤੇ ਹੀ ਰਹਿ ਗਏ ਜੀ ਉੱਥੇ। ਬਾਰਾਂ ਇੰਡੀਅਨ ਸੀ, ਬਾਰਾਂ ਪਰਸਨ ਸੀ ਉੱਥੇ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ। ਤਾਂ ਹੋਟਲ ਦੇ ਵਿੱਚ ਉਹ ਬਾਰਾਂ ਦੇ ਬਾਰਾਂ ਸੁੱਤੇ ਹੀ ਰਹਿ ਗਏ ਜੀ ਨਾ। ਤਾਂ ਸਾਨੂੰ ਇਹ ਗੱਲ ਦੀ ਖਬਰ ਨਹੀਂ ਸੀ। ਸਾਨੂੰ ਅਗਲੇ ਦਿਨ ਪਤਾ ਲੱਗਿਆ ਕਿ ਵੀ ਇਸ ਤਰ੍ਹਾਂ, ਜਦੋਂ ਅਸੀਂ ਵੈਰੀਫਿਕੇਸ਼ਨ ਕੀਤਾ ਕਿ ਸਾਡੇ ਮੁੰਡੇ ਦਾ ਜਨਮਦਿਨ ਸੀ ਚੌਦਾਂ ਤਰੀਕ, ਸਮੀਰ ਕੁਮਾਰ ਦਾ। ਸਮੀਰ ਦਾ ਜਦੋਂ ਜਨਮਦਿਨ ਸੀ, ਅਸੀਂ ਕੰਟੈਕਟ ਕੀਤਾ ਤਾਂ ਸਾਡਾ ਜਦ ਕੰਟੈਕਟ ਨਹੀਂ ਹੋਇਆ, ਤਾਂ ਅਸੀਂ ਅਗਲੇ ਦਿਨ ਜਦ ਨਹੀਂ ਸਾਨੂੰ ਪਤਾ ਲੱਗਿਆ ਨਾ, ਸਾਨੂੰ ਉਹਦੇ ਦੋਸਤ ਯਾਰ ਦਾ, ਮਿੱਤਰ ਦਾ ਕਿਸੇ ਨਾਲ ਗੱਲ ਨਹੀਂ ਹੋਈ, ਤਾਂ ਅਸੀਂ ਉਹ ਔਨਲਾਈਨ ਕੱਢ ਕੇ ਉਸ ਰੈਸਟੋਰੈਂਟ ਦੇ ਰਿਜ਼ੋਰਟ ਦਾ ਜਿਹੜਾ ਟੇਕ ਕੇਅਰ ਜਾਂ ਜਿਹਨੂੰ ਆਪਾਂ ਕਹਿੰਦੇ ਓਨਰ ਜਤਿੰਦਰ ਸਿੰਘ ਜੀ ਜੀਤ ਸੀ ਜਿਹੜੇ, ਉਹਨਾਂ ਨਾਲ ਸਾਡੀ ਗੱਲ ਹੋਈ। ਗੱਲ ਕਰਨ ਤੋਂ ਬਾਅਦ ਗੱਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਪਹਾੜ ਦੇ ਵਿੱਚ ਠੰਡ ਠੁੰਡ ਬਹੁਤ ਸੀ, ਟੈਂਪਰੇਚਰ ਘੱਟ ਸੀ। ਉਹਨਾਂ ਨੇ ਹੀਟਰ ਵਗੈਰਾ ਲਾਇਆ ਅਤੇ ਜਨਰੇਟਰ ਵਗੈਰਾ ਲਾਇਆ। ਉਹ ਜਨਰੇਟਰ ਦੇ ਨੇ ਕਾਰਬੋ ਮੋਨੋਆਕਸਾਈਡ ਜਨਰੇਟ ਕੀਤੀ, ਜਿਹਦੇ ਕਰਕੇ ਉੱਥੇ ਉਹ ਰਾਤ ਨੂੰ ਹੀ ਸਾਰੇ ਐਕਸਪਾਇਰ ਹੋ ਗਏ ਸੀ ਔਨ the spot.
ਤੁਹਾਡਾ ਛੋਟਾ ਭਰਾ ਸੀ ਉਹ?
ਮੇਰਾ ਸਮੀਰ ਕੁਮਾਰ ਛੋਟਾ ਭਰਾ ਸੀ ਸਰ।
ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਉਹਨੂੰ ਜੋਰਜੀਆ ਗਏ ਨੂੰ ਸਰ ਪੰਜ ਸੱਤ ਮਹੀਨੇ, ਪੰਜ ਛੇ ਮਹੀਨੇ ਹੀ ਹੋਏ ਸੀ ਆਲਮੋਸਟ ਨਾ, ਹਾਲੇ ਕੁਛ ਮਹੀਨੇ ਹੀ ਹੋਏ ਸੀ।
ਅਖੀਰਲੀ ਵਾਰ ਤੁਹਾਡੀ ਕਦੋਂ ਗੱਲ ਹੋਈ ਹੈ?
ਅਖੀਰਲੀ ਵਾਰ ਮੇਰੀ ਮੰਮੀ ਦੀ ਗੱਲ ਹੋਈ ਸੀ ਜਦ ਚੌਦਾਂ ਤਰੀਕ ਚੜ੍ਹੀ ਸੀ, ਰਾਤ ਨੂੰ ਬਾਰਾਂ ਵਜੇ ਉਹਦਾ ਜਨਮ ਦਿਨ ਸੀ। ਮੇਰੀ ਮਾਤਾ ਦੀ ਗੱਲ ਹੋਈ ਸੀ ਪੰਜ ਮਿੰਟਾਂ ਨਾਲ ਉਹਦੇ ਬਰਥਡੇ ਵਿੱਚ ਲਾਈ।
ਤੇ ਕੁਛ ਪਤਾ ਲੱਗੇ ਕਿੰਨੇ ਕੁ ਭਾਰਤੀ ਸੀਗੇ ਇਹਦੇ ਵਿੱਚ, ਪੰਜਾਬ ਦੇ ਕਿੰਨੇ ਕੁ ਸੀ, ਕੁਛ ਹੈ?
ਬਾਰਾਂ ਟੋਟਲ ਲੋਕ ਐਕਸਪਾਇਰ ਹੋਏ ਨੇ ਉਸ ਇੰਸੀਡੈਂਸ ਦੇ ਵਿੱਚ, ਅਤੇ ਜਿਹਦੇ ਵਿੱਚ ਗਿਆਰਾਂ ਇੰਡੀਅਨ ਸਿਟੀਜ਼ਨ ਸੀਗੇ, ਇੱਕ ਉੱਧਰ ਦੀ ਸਿਟੀਜ਼ਨ ਸੀ, ਲੋਕਲ ਪਰਸਨ ਸੀ ਉੱਥੇ ਦਾ।
ਹੂੰ। ਕੁਛ ਪਤਾ ਲੱਗੇ ਪੰਜਾਬ ਦੇ ਹੋਰ ਕਿਹੜੇ ਕਿਹੜੇ ਸੀਗੇ ਕੁਛ?
ਪੰਜਾਬ ਦੇ ਸਾਡੇ ਨਾਲ ਜਿਵੇਂ ਗੱਲ ਚੱਲ ਰਹੀ ਹੈ, ਕੱਲ੍ਹ ਸ਼ਾਮ ਤੋਂ ਸਾਨੂੰ ਪਤਾ ਲੱਗ ਰਿਹਾ ਅਤੇ ਇਹੀ ਪਤਾ ਲੱਗਿਆ ਇੱਕ ਸੁਨਾਮ ਦੇ ਕਪਲ ਸੀ,
ਹੂੰ।
ਇੱਕ ਜੀ ਪਟਿਆਲੇ ਦਾ, ਉਹਨਾਂ ਦਾ ਛੋਟਾ ਭਰਾ ਪਟਿਆਲੇ ਦਾ ਸੀ ਅਤੇ ਇੱਕ ਮੋਹਾਲੀ ਦਾ ਮੁੰਡਾ ਸੀ।
ਹੂੰ।
ਮਤਲਬ ਟੋਟਲ ਸਾਨੂੰ ਸਾਡੀ ਨਜ਼ਰ 'ਚ ਫਿਲਹਾਲ ਪੰਜਾਬ ਦੇ ਪੰਜ ਕੁ ਹੈਗੇ ਨੇ ਸਾਡੇ ਭਰਾ ਨੂੰ ਮਿਲਾ ਕੇ ਸਮੀਰ ਨੂੰ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਆਪਣੇ ਭਰਾ ਦੀ ਜਿਹੜੀ?
ਅਸੀਂ ਤਾਂ ਜੀ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜਾ ਪ੍ਰੋਸੈਸ ਅਸੀਂ ਹੁਣ ਉੱਥੇ ਕਰ ਰਹੇ ਹਾਂ, ਕੋਲ ਕਰ ਰਹੇ ਹਾਂ, ਸਾਨੂੰ ਕੋਈ ਇੰਨਾ ਸਹੀ ਰਿਸਪੋਂਸ ਨਹੀਂ ਮਿਲ ਰਿਹਾ, ਕੰਮ ਡਿਲੇ 'ਤੇ ਡਿਲੇ ਹੋ ਰਿਹਾ। ਦੋ ਦਿਨ ਦਾ ਦੇਖੋ ਅਸੀਂ ਇਹਨੂੰ ਇੱਥੇ ਹੋ ਗਏ, ਸਾਨੂੰ ਹਾਲੇ ਤੱਕ ਕੁਛ ਪਤਾ ਨਹੀਂ ਲੱਗ ਰਿਹਾ। ਇਹਦੇ ਵਿੱਚ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰ, ਪੰਜਾਬ ਸਰਕਾਰ, ਗੌਰਮੈਂਟ ਸਰਕਾਰੀ, ਇੰਡੀਅਨ ਸਰਕਾਰ, ਸੈਂਟਰ ਸਰਕਾਰ ਸਾਰੀ ਇਹਦੇ ਵਿੱਚ ਆਪਣੀ ਯੋਗਦਾਨ ਦੇਵੇ ਅਤੇ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀ ਇਹ ਕੰਮ ਕਰਾਇਆ ਜਾਵੇ। ਸਾਡੇ ਜਿਹੜਾ ਸਮੀਰ ਕੁਮਾਰ ਦੀ ਲਾਸ਼ ਜਿਹੜੀ ਡੈੱਡ ਬੋਡੀ ਹੈ ਸਾਨੂੰ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਅਸੀਂ ਰੀਤੀ ਰਿਵਾਜ਼ ਨਾਲ ਸੰਸਕਾਰ ਅਸੀਂ ਇੱਥੇ ਕਰ ਸਕੀਏ, ਕਿਉਂਕਿ ਹੱਥ ਪੱਲਾ ਕੋਈ ਉੱਥੇ ਇੰਨਾ ਨਹੀਂ ਫੜਾ ਰਿਹਾ। ਬਿਨਾਂ ਸਰਕਾਰ ਦੀ ਅਸੀਂ ਨਹੀਂ ਕੁਛ ਕਰ ਪਾਵਾਂਗੇ। ਬਿਨਾਂ ਸਰਕਾਰ ਦੀ ਜਿਹੜੀ ਕੋਸ਼ਿਸ਼ ਦੇ ਅਸੀਂ ਇੱਥੇ ਬਹੁਤ ਡਿਲੇ ਹੋ ਜਾਣਾ। ਅਸੀਂ ਜਲਦੀ ਤੋਂ ਜਲਦੀ ਸਾਡਾ ਕੰਮ ਕਰਾਏ, ਸਰਕਾਰ ਨੂੰ ਇਹੀ ਬੇਨਤੀ ਹੈ ਮੇਰੀ।